ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ ਜੀ। ਦਿਨ ਵੀਰਵਾਰ ਦਸ ਜੁਲਾਈ ਦੇ ਬਾਬਾ ਸੁਖਾਨੰਦ ਬਾਬਾ ਮੱਠ ਜੀ ਦੇ ਸਵੇਰ ਦੇ ਦਰਸ਼ਨ। ਮੌਸਮ ਬਹੁਤ ਹੀ ਵਧੀਆ ਹੈ, ਠੰਡਕ ਵਾਲਾ ਮੌਸਮ ਹੈ। ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਦਿਨ ਵੀਰਵਾਰ ਦਸ ਜੁਲਾਈ ਬਾਬਾ ਮੱਠ ਜੀ ਦੇ ਸਮਾਧੀ ਸਥਲ ਦੇ ਦਰਸ਼ਨ ਕਰਵਾ ਰਹੇ ਹਾਂ। ਜੋ ਵੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਦਾ ਹੈ, ਬਾਬਾ ਜੀ ਦੇ ਦਰਬਾਰ ਤੋਂ ਜੋ ਵੀ ਕੁਝ ਮੰਗੋਗੇ, ਹਰ ਹਾਲ ਦੇ ਵਿੱਚ ਤੁਹਾਨੂੰ ਇਸ ਸਥਾਨ ਤੋਂ ਮਿਲੇਗਾ। ਬਾਬਾ ਜੀ ਦੀ ਅਖੰਡ ਜੋਤ ਵੀ ਸਮਾਧੀ ਸਥਲ ਤੇ ਚੱਲਦੀ ਹੈ, ਤੁਹਾਨੂੰ ਉਸ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਹਰ ਰੋਜ਼ ਸੰਗਤਾਂ ਨਿਤਨੇਮ ਬਾਬਾ ਜੀ ਦੇ ਦਰਬਾਰ ਤੇ ਆ ਕੇ ਕਰਦੀਆਂ ਨੇ। ਹਨੂਮਾਨ ਜੀ ਚਲੀ ਚਲੀਸਾ ਦਾ ਪਾਠ, ਵੱਖ-ਵੱਖ ਸਮਾਧੀ ਸਥਲ ਨਾਲ ਬਣੇ ਹੋਏ ਮੰਦਰਾਂ ਦੇ ਦਰਸ਼ਨ ਕਰਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਬਾਬਾ ਸੁਖਾਨੰਦ ਜੀ ਨਗਰ ਤੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਜੈ ਬਾਬਾ ਮੱਠ।